ਕਦੇ ਉਹਨੇ ਓਪਰਾ ਨਹੀਂ ਸਾਨੂੰ ਘਰ 'ਚ ਸਮਝਿਆ ਵੀ ਇਹ ਕੰਮ ਵਾਲੇ ਆ।
ਰਾਜਵੀਰ ਜਵੰਦੇ ਦੇ ਘਰ ਕੰਮ ਕਰਨ ਵਾਲੀ ਨੇ ਦੱਸਿਆ ਕਿ rajvirjawanda ਕਿਹੋ ਜਿਹਾ ਸੀ, ਕਿ ਰਾਜਵੀਰ ਜਵੰਦੇ ਨਾਲ ਆਖਰਕਾਰ ਉਸ ਦਿਨ ਹੋਇਆ ਕੀ ਸੀ। ਸੱਚਾਈ ਸੁਣ ਤੁਸੀਂ ਹੈਰਾਨ ਰਹਿ ਜਾਓਗੇ। ਆਖਰਕਾਰ ਉਹਨਾਂ ਨੇ ਅਜਿਹੀ ਕਿਹੜੀ ਗੱਲ ਦੱਸੀ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਅਜਿਹੀਆਂ ਕਿਹੜੀਆਂ ਗੱਲਾਂ ਖੋਲ੍ਹੀਆਂ, ਕਿਹੜੇ ਭੇਤ ਖੋਲ੍ਹੇ। ਸ਼ਾਇਦ ਇਹ ਗੱਲਾਂ ਰਾਜਵੀਰ ਜਵੰਦੇ ਦੀਆਂ ਗੁਪਤ ਸੀ, ਕਿਸੇ ਨੂੰ ਨਹੀਂ ਪਤਾ ਸੀ। ਲੋਕਾਂ ਨੂੰ ਜਦੋਂ ਪਤਾ ਲੱਗੇਗਾ ਉਹ ਹੈਰਾਨ ਰਹਿ ਜਾਣਗੇ ਕਿ ਆਖਰਕਾਰ rajvirjawanda ਇਹੋ ਜਿਹਾ ਵੀ ਸੀ। ਜੀ ਹਾਂ ਦੋਸਤੋ, ਦੱਸਾਂਗੇ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ rajvirjawanda ਸਰੀਰਕ ਤੌਰ ਤੇ ਸਾਨੂੰ ਸਾਰਿਆਂ ਨੂੰ ਛੱਡ ਕੇ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ ਹਨ। ਰਾਜਵੀਰ ਦੇ ਜਾਣ ਦਾ ਦੁੱਖ ਜਿੱਥੇ ਪਰਿਵਾਰ ਨੂੰ ਤੇ ਪਿੰਡ ਵਾਸੀਆਂ ਨੂੰ ਹੈ, ਉੱਥੇ ਹੀ ਜਵੰਦੇ ਦੇ ਫੈਨਸ ਨੂੰ ਵੀ ਹੈ, ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਵੀ ਹੈ, ਕਿਉਂਕਿ rajvirjawanda ਇੱਕ ਅਜਿਹਾ ਕਲਾਕਾਰ ਸੀ, ਇੱਕ ਲੰਬਾ ਲੁੰਝਾ ਨੌਜਵਾਨ ਸੀ ਜਿਸ ਦੇ ਮੂੰਹ ਦੇ ਵਿੱਚੋਂ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਸੁਣੀ ਗਈ, ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਪਿਆ, ਕਦੇ ਵੀ ਕਿਸੇ ਨੂੰ ਲੈ ਕੇ ਕੋਈ ਵਿਵਾਦਿਤ ਬਿਆਨ ਨਹੀਂ ਦਿੱਤਾ, ਨਾ ਹੀ ਗੀਤਾਂ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲਾ ਕੋਈ ਅਜਿਹਾ ਗੀਤ ਗਾਇਆ। ਜਦੋਂ ਤੱਕ ਵੀ ਗੀਤਕਾਰੀ ਕੀਤੀ ਹੈ, ਗੀਤ ਰਿਕਾਰਡ ਕੀਤੇ ਨੇ, ਇੱਕ ਵੀ ਅਜਿਹਾ ਮਾਮਲਾ ਨਹੀਂ ਆਇਆ ਜਿਸ ਦੇ ਕਾਰਨ ਜਵੰਦੇ ਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣ। rajvirjawanda ਇੱਕ ਸਾਫ਼ ਸੁਥਰੀ ਗਾਇਕੀ ਤੇ ਗੀਤ ਗਾਉਣ ਵਾਲਾ ਨੌਜਵਾਨ ਸੀ। ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਨ ਵਾਲਾ ਨੌਜਵਾਨ ਸੀ। ਸੋ ਦੋਸਤੋ, ਉੱਥੇ ਹੀ ਆਪਾਂ ਗੱਲ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਦੇ ਘਰ ਕੰਮ ਕਰਨ ਵਾਲੀ ਨੇ ਅਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਉਹਨਾਂ ਦਾ ਕਹਿਣਾ ਸੀ ਕਿ ਕਦੇ ਵੀ ਰਾਜਵੀਰ ਜਵੰਦੇ ਨੇ ਸਾਨੂੰ ਇਹ ਨਹੀਂ ਸਮਝਿਆ ਕਿ ਅਸੀਂ ਕੰਮ ਕਰਨ ਵਾਲੀਆਂ ਹਾਂ, ਕਦੇ ਵੀ ਉਹਨੇ ਨਹੀਂ ਸਮਝਿਆ ਕਿ ਇਹ ਮਤਰੇਏ ਨੇ। ਜਵੰਦਾ ਆਪਣੇ ਹੀ ਪਰਿਵਾਰ ਵਾਂਗੂ ਸਾਨੂੰ ਸਮਝਦਾ ਸੀ। ਅਤੇ ਜਵੰਦੇ ਦੇ ਘਰ ਕੰਮ ਕਰਨ ਵਾਲੀ ਦੀ ਕੁੜੀ ਨੇ ਕਿਹਾ ਕਿ ਜਦੋਂ ਵੀ ਮੈਂ ਮੰਮੀ ਦੇ ਨਾਲ ਜਵੰਦੇ ਦੇ ਘਰ ਆਉਂਦੀ ਸੀ, ਵੀਰੇ ਦੇ ਘਰ ਆਉਂਦੀ ਸੀ, ਜੇਕਰ ਉਹ ਪਿੰਡ ਦੇ ਵਿੱਚ ਹੁੰਦੇ ਸੀ, ਘਰ ਵਿੱਚ ਹੁੰਦੇ ਸੀ, ਤਾਂ ਉਹ ਮੈਨੂੰ ਜ਼ਰੂਰ ਪੁੱਛਦੇ ਸੀ ਕਿ ਪੁੱਤ ਤੂੰ ਕੀ ਕਰ ਰਹੀ ਹੈ, ਤੇਰੀ ਪੜ੍ਹਾਈ ਕਿੱਦਾਂ ਚੱਲ ਰਹੀ ਹੈ, ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਬਿਨਾਂ ਝਿਜਕ ਤੋਂ ਤੂੰ ਮੇਰੇ ਤੋਂ ਮੰਗ ਲਵੀਂ। ਉੱਥੇ ਹੀ ਉਸ ਬੱਚੀ ਨੇ ਇਹ ਵੀ ਦੱਸਿਆ ਕਿ ਰਾਜਵੀਰ ਜਵੰਦੇ ਨੇ ਕਿਵੇਂ ਉਸ ਦੀ ਟੇਲਰ ਦੀ ਸਿਖਲਾਈ ਲਈ ਕਿਵੇਂ ਪੈਸੇ ਭਰੇ ਸੀ, ਕਿਵੇਂ ਫੀਸ ਦਿੱਤੀ ਸੀ। ਸੋ ਇਹਨਾਂ ਗੱਲਾਂ ਕਰਕੇ ਹੀ rajvirjawanda ਨੂੰ ਅੱਜ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਉਹ ਸਰੀਰਕ ਤੌਰ ਤੇ ਤਾਂ ਆਪਣੇ ਪਰਿਵਾਰ, ਆਪਣੇ ਫੈਨਸ ਤੇ ਸਾਨੂੰ ਵਿਛੋੜਾ ਦੇ ਗਏ ਹਨ, ਪਰ ਉਹਨਾਂ ਦੀ ਰੂਹਾਨੀਅਤ, ਉਹਨਾਂ ਦੀ ਰੂਹ ਹਮੇਸ਼ਾ ਹੀ ਉਹਨਾਂ ਦੇ ਗੀਤ ਸਾਡੇ ਦਿਲ ਦੇ ਵਿੱਚ ਧੜਕਦੇ ਰਹਿਣਗੇ। ਉਹਨਾਂ ਦਾ ਕੱਲਾ ਕੱਲਾ ਬੋਲ ਸਾਡੇ ਕੰਨਾਂ ਦੇ ਵਿੱਚ ਗੂੰਜਦਾ ਰਹੇਗਾ। ਉਹ ਪੰਜਾਬ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਫੈਨਸ ਨੂੰ, ਆਪਣੇ ਚਾਹੁਣ ਵਾਲਿਆਂ ਨੂੰ ਪਿੱਛੇ ਅਜਿਹੇ ਗੀਤ ਦੇ ਗਏ ਨੇ ਜਿਸ ਨੂੰ ਸੁਣ ਕੇ ਬੰਦਾ ਕਦੇ ਵੀ ਬੋਰ ਨਹੀਂ ਹੋ ਸਕਦਾ।
ਅਤੇ ਇਕੱਲੀ ਇਕੱਲੀ ਗੱਲ ਉਹਨਾਂ ਦੀ ਕਿਸੇ ਨਾ ਕਿਸੇ ਚੀਜ਼ ਦੇ ਨਾਲ ਲਿੰਕ ਜ਼ਰੂਰ ਹੈ। ਜੋ ਕੁਝ ਦੁਨੀਆਦਾਰੀ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਕੁਝ ਇੱਕ ਪੁੱਤ ਦੇ ਮਰੇ ਤੋਂ ਬਾਅਦ ਮਾਂ ਮਹਿਸੂਸ ਕਰਦੀ ਹੈ, ਪਤਨੀ ਆਪਣੇ ਪਤੀ ਦੇ ਮਰਨ ਤੋਂ ਬਾਅਦ ਮਹਿਸੂਸ ਕਰਦੀ ਹੈ, ਇੱਕ ਭੈਣ ਆਪਣੇ ਭਰਾ ਦੇ ਮਰੇ ਤੋਂ ਮਹਿਸੂਸ ਕਰਦੀ ਹੈ, ਉਹ ਸਾਰੇ ਹੀ ਗੱਲਾਂ rajvirjawanda ਆਪਣੇ ਗੀਤ ਦੇ ਵਿੱਚ ਪਹਿਲਾਂ ਹੀ ਦੱਸ ਗਿਆ। ਜੀ ਹਾਂ ਦੋਸਤੋ, rajvirjawanda ਜੋਗੀ ਗੀਤ ਦੇ ਵਿੱਚ ਆਪਣੀ ਕਲਮ ਦੇ ਨਾਲ, ਆਪਣੀ ਆਵਾਜ਼ ਦੇ ਨਾਲ, ਆਪਣੇ ਬੋਲਾਂ ਦੇ ਨਾਲ ਸਾਰਾ ਕੁਝ ਪਹਿਲਾਂ ਹੀ ਦਰਸਾ ਗਿਆ ਸੀ, ਪਹਿਲਾਂ ਹੀ ਦੱਸ ਗਿਆ ਸੀ ਕਿ ਕਿਵੇਂ ਇੱਕ ਭਰਾ ਮਰੇ ਤੋਂ ਭੈਣ ਮਹਿਸੂਸ ਕਰਦੀ ਹੈ ਤੇ ਪਤਨੀ ਪਤੀ ਮਰੇ ਤੋਂ ਤੇ ਮਾਂ ਪੁੱਤ ਮਰੇ ਤੋਂ। ਸਾਰਾ ਕੁਝ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਸਮਝਾ ਗਿਆ ਸੀ। ਉਸਦੇ ਉਹ ਗੀਤ ਹਮੇਸ਼ਾ ਹੀ ਲੋਕਾਂ ਦੇ ਮੋਬਾਈਲਾਂ ਵਿੱਚ, ਡੀਜ਼ਿਆਂ ਤੇ, ਪ੍ਰੋਗਰਾਮਾਂ ਤੇ ਵੱਜਦੇ ਰਹਿਣਗੇ। ਉਮੀਦ ਕਰਦੇ ਹਾਂ ਕਿ ਰਾਜਵੀਰ ਜਵੰਦੇ ਦੇ ਯਾਰ ਮਿੱਤਰ ਦੋਸਤ ਜਿਵੇਂ ਕੰਵਰ ਗਰੇਵਾਲ, ਜਸ ਬਾਜਵਾ, ਕੁਲਵਿੰਦਰ ਬਿੱਲਾ, ਹੋਰ ਬਾਕੀ ਜਿਹੜੇ ਉਹਨਾਂ ਦੇ ਨੇੜਲੇ ਮਿੱਤਰ ਨੇ, ਉਹ ਰਾਜਵੀਰ ਜਵੰਦੇ ਨੂੰ ਜਿਉਂਦੇ ਰੱਖਣ ਦੀ ਕੋਸ਼ਿਸ਼ ਕਰਨਗੇ। ਆਪਣੇ ਹਰ ਇੱਕ ਲਾਈਵ ਪ੍ਰੋਗਰਾਮ ਦੇ ਵਿੱਚ ਰਾਜਵੀਰ ਜਵੰਦੇ ਨੂੰ ਸ਼ਰਧਾਂਜਲੀ ਦੇਣਗੇ ਤਾਂ ਜੋ rajvirjawanda ਆਉਣ ਵਾਲੀ ਪੀੜ੍ਹੀਆਂ ਤੱਕ ਜਿਉਂਦਾ ਰੱਖ ਸਕੀਏ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦਾ ਬੁੱਤ ਬਣਾਇਆ ਜਾਵੇਗਾ, ਸਟੈਚੂ ਬਣਾਇਆ ਜਾਵੇਗਾ। ਇਹ ਗੱਲ ਕੰਵਰ ਗਰੇਵਾਲ ਨੇ ਭੋਗ ਦੇ ਸਮੇਂ ਕੀਤੀ ਸੀ। ਉਹਨਾਂ ਨੂੰ ਸੀਐਮ ਮਾਨ ਦਾ ਇੱਕ ਸੁਨੇਹਾ ਆਇਆ ਸੀ। ਉਸ ਤੋਂ ਪਹਿਲਾਂ ਕੰਵਰ ਗਰੇਵਾਲ ਅਤੇ ਪਿੰਡ ਦੇ ਨੌਜਵਾਨ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਦੀ ਯਾਦ ਦੇ ਵਿੱਚ ਪਿੰਡ ਦੇ ਵਿੱਚ ਕੋਈ ਨਾ ਕੋਈ ਚੀਜ਼ ਬਣਵਾਈ ਜਾਵੇ, ਪਰ ਉਸ ਤੋਂ ਪਹਿਲਾਂ ਹੀ ਸੀਐਮ ਭਗਵੰਤ ਮਾਨ ਦਾ ਇੱਕ ਸੁਨੇਹਾ ਆਉਂਦਾ ਹੈ ਕਿ ਰਾਜਵੀਰ ਜਵੰਦੇ ਦਾ ਇੱਕ ਸਟੈਚੂ ਤਿਆਰ ਕੀਤਾ ਜਾਵੇਗਾ, ਜਿਹੜਾ ਕਿ ਉਹਨਾਂ ਦੇ ਪਿੰਡ ਪੌਨੇ ਦੇ ਵਿੱਚ ਲੱਗੇਗਾ ਅਤੇ ਉਹਨਾਂ ਦੇ ਨਾਂ ਤੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਬਣੇਗਾ ਅਤੇ ਇੱਕ ਯਾਦਗਾਰ ਗੇਟ ਵੀ ਬਣਵਾਇਆ ਜਾਵੇਗਾ। ਇਹ ਕਦੋਂ ਬਣੇਗਾ ਅਤੇ ਇਸ ਦੀ ਸ਼ੁਰੂਆਤ ਕਦੋਂ ਹੋਵੇਗੀ, ਹਾਲੇ ਇਹ ਕਲੀਅਰ ਨਹੀਂ ਹੋ ਸਕਿਆ, ਪਰ ਇਹ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਨੇ ਇਹ ਸੁਨੇਹਾ ਰਾਜਵੀਰ ਜਵੰਦੇ ਦੇ ਜਿਗਰੀ ਯਾਰਾਂ ਤੱਕ ਜ਼ਰੂਰ ਪਹੁੰਚਾਇਆ ਹੈ। ਉਮੀਦ ਕਰਦੇ ਹਾਂ ਕਿ ਸੀਐਮ ਭਗਵੰਤ ਮਾਨ ਜਲਦੀ ਤੋਂ ਜਲਦੀ ਇਹ ਕਾਰਜ ਸ਼ੁਰੂ ਕਰਨਗੇ ਅਤੇ ਇਸ ਕਾਰਜ ਨੂੰ ਛੇਤੀ ਤੋਂ ਛੇਤੀ ਨਿਬੇੜਨ ਦੀ ਕੋਸ਼ਿਸ਼ ਕਰਨਗੇ। ਸੋ ਬਾਕੀ ਤੁਹਾਡਾ ਰਾਜਵੀਰ ਜਵੰਦੇ ਦੇ ਸੁਭਾਅ ਬਾਰੇ ਕੀ ਕਹਿਣਾ ਹੈ ਕਿ ਜਿਹੜਾ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੇ ਨੂੰ ਵੀ ਪਰਾਇਆ ਨਹੀਂ ਸਮਝਦਾ ਸੀ, ਉਸ ਦੇ ਲਈ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕਦੇ ਉਹਨੇ ਓਪਰਾ ਨਹੀਂ ਸਾਨੂੰ ਘਰ 'ਚ ਸਮਝਿਆ ਵੀ ਇਹ ਕੰਮ ਵਾਲੇ ਆ।
ਸਾਨੂੰ ਆਪਣੇ ਮੈਨੂੰ ਤਾਂ ਹਮੇਸ਼ਾ ਜਦੋਂ ਮੈਂ ਜਾਣਾ, ਉਹਨੇ ਮੈਨੂੰ ਹਾਲ ਚਾਲ ਪੁੱਛਣਾ, ਉਹਨੇ ਮੇਰੀ ਪੜ੍ਹਾਈ ਬਾਰੇ ਪੁੱਛਣਾ ਕਿ ਬੇਟਾ, ਤੇਰੀ ਪੜ੍ਹਾਈ ਕਿਵੇਂ ਚੱਲ ਰਹੀ ਆ।
ਕਿਉਂਕਿ ਜਦੋਂ ਵੀ ਆਪਾਂ
ਸਿਲਾਈ 'ਚ ਵੀ ਉਹਨੇ ਬਹੁਤ ਮਦਦ ਦਿੱਤੀ ਮੇਰੀ ਧੀ ਨੂੰ।
ਕੋਰਸ ਕੀਤਾ ਸੀ ਸਟਿਚਿੰਗ ਦਾ, ਉਦੋਂ ਵੀ ਉਹਨਾਂ ਨੇ ਆਪ ਹੀ ਕਰਵਾਇਆ ਸੀ। ਉਹ ਕਹਿੰਦੇ ਸੀ, ਤੂੰ ਕਰ ਲਾ, ਕੋਈ ਨਾ, ਮੈਂ ਤੇਰੀ ਫੀਸ ਭਰੂੰਗਾ।